ਅਗਲੀ ਖਬਰ ਵੱਲ ਚਲੀਏ, ਇੱਕ arizona ਤੋਂ ਆ ਰਹੀ ਹੈ। arizona ਦੇ ਵਿੱਚ ਇੱਕ bar ਦੇ ਉੱਤੇ raid ਕੀਤੀ ਗਈ ਪੁਲਿਸ ਵੱਲੋਂ। ਅ, ਕਹਿੰਦੇ ਵੀ ਦੋ ਸੌ ਉਣੰਜਾ ਦੇ ਕਰੀਬ ਲੋਕਾਂ ਨੂੰ ਅਰੈਸਟ ਕੀਤਾ ਗਿਆ। ਉਹਨਾਂ 'ਚ ਮੈਜੋਰਟੀ ਦੇ ਵਿੱਚ ਅੰਡਰ ਏਜ ਲੋਕ ਡਰਿੰਕ ਕਰਦੇ ਸੀ। ਅ, ਟੈਂਪੀ ਟੈਵਰਨ ਜੋ arizona ਦੇ ਵਿੱਚ ਹੈਗਾ, ਉੱਥੇ ਇੱਕ ਸੌ ਸਤਾਹਠ ਲੋਕਾਂ ਨੂੰ ਅ, ਪਹਿਲਾਂ ਅਪ੍ਰੈਲ ਮਹੀਨੇ ਦੇ ਵਿੱਚ ਵੀ ਅਟੈਕ ਜਿਹੜਾ ਅਰੈਸਟ ਕੀਤਾ ਗਿਆ ਸੀ, ਹੁਣ ਦੁਬਾਰਾ ਕੀ ਫੇਰ ਲੋਕਾਂ ਨੂੰ ਅਰੈਸਟ ਕੀਤਾ ਗਿਆ। Arizona Department of Liquor and Tempe Police Department ਨੇ ਇਹ ਜੁਆਇੰਟ ਆਪਰੇਸ਼ਨ ਕੀਤਾ ਸੀ। ਅ, ਕਹਿੰਦੇ ਵੀ ਅੰਡਰ ਏਜ ਜੋ ਅ, ਲੋਕ ਡਰਿੰਕ ਕਰਦੇ ਆ, ਇਹ ਇੱਕ ਨਾਲ ਤਰ੍ਹਾਂ ਦੇ ਨਾਲ ਬਹੁਤ ਵੱਡਾ ਕ੍ਰਾਈਮ ਹੈਗਾ। ਸੋ ਜਿੱਥੇ ਹੁੰਦੀ ਆ, ਉਹਨਾਂ ਦੇ ਉੱਤੇ ਵੀ ਜਿਹੜੇ ਚਾਰਜੇਸ ਲਾਏ ਜਾਂਦੇ ਹੈਗੇ। ਦੋ ਸੌ ਉਣੰਜਾ ਲੋਕਾਂ ਨੂੰ ਅਰੈਸਟ ਕੀਤਾ ਗਿਆ, ਦੋ ਸੌ ਛਿਆਲੀ ਲੋਕਾਂ ਨੂੰ ਸਾਈਟ ਕੀਤਾ ਗਿਆ। ਅ, ਟੈਂਪੇ ਟੈਵਰਨ ਜੋ ਆ, ਉਹਨਾਂ ਨੇ ਇਹ ਕਿਹਾ ਵੀ ਅਸੀਂ ਬਿਲਕੁਲ ਅਥਾਰਟੀਜ਼ ਦੇ ਨਾਲ ਕੋਆਪਰੇਟ ਕਰਦੇ ਆ। ਸੋ ਅੰਡਰ ਏਜ ਡਰਿੰਕਿੰਗ ਨੂੰ ਲੈ ਕੇ ਅੰਡਰ ਏਜ ਲੋਕਾਂ ਨੂੰ ਸ਼ਰਾਬ ਦੇਣ ਵਾਲਿਆਂ ਨੂੰ, ਉਹਨਾਂ ਨੂੰ ਵੀ ਜਿਹੜੀ ਟਿਕਟ ਮਿਲਦੀ ਹੈਗੀ ਆ। ਆਪਾਂ ਪਿਛਲੇ ਸਮੇਂ 'ਚ ਤੁਹਾਡੇ ਨਾਲ ਡਿਸਕਸ ਕਰ ਚੁੱਕੇ ਹਾਂ, ਬਹੁਤ ਸਾਰੇ ਆਪਣੇ Punjabi ਭੈਣ ਭਰਾਵਾਂ ਦੇ gas station, liquor store, grocery store, seven eleven ਹੈਗੇ ਆ। ਬਹੁਤ ਸਾਰੇ ਲੋਕ ਜਿਹੜੇ ਕੰਮ ਕਰਦੇ ਆ, ਕਈ ਵਾਰੀ ਬਾਈ ਮਿਸਟੇਕ ਜੇ ਕਿਸੇ ਨੂੰ ਤੁਸੀਂ ਅੰਡਰ ਏਜ ਨੂੰ ਜਿਹੜੀ ਸ਼ਰਾਬ ਦੇ ਦਿੰਦੇ ਹੈਗੇ ਆ, ਤੇ ਜੇ ਤੁਹਾਨੂੰ ਟਿਕਟ ਇਸ਼ੂ ਹੋ ਜਾਏ ਤੇ ਤੁਹਾਡਾ ਇਮੀਗ੍ਰੇਸ਼ਨ ਸਟੇਟਸ ਦੇ ਉੱਤੇ ਬੜਾ ਵੱਡਾ ਅਸਰ ਉਹਦਾ ਪੈਂਦਾ ਆ, ਫਾਈਨ ਤਾਂ ਹੁੰਦਾ ਹੀ ਹੈਗਾ ਆ। ਸੋ ਇੱਦਾਂ ਦੀ ਜਿਹੜੀ ਚੀਜ਼ ਆ, ਉਹ ਤੋਂ ਬਚਣਾ ਚਾਹੀਦਾ ਹੈਗਾ। ਸੋ ਹੁਣ ਦੇਖੋ ਵੀ ਅਹ, ਇੱਕ bar ਦੇ ਵਿੱਚ ਢਾਈ ਸੌ ਬੰਦਾ ਜਿਹੜਾ ਹੈ ਉਹ ਅੰਡਰ ਏਜ ਜਿਹੜੇ ਉਹਨਾਂ ਨੂੰ ਸ਼ਰਾਬ ਉਹ ਦੇਈ ਜਾਂਦੇ ਸੀ। ਸੋ ਕਿੱਡਾ ਵੱਡਾ ਇਹ ਜਿਹੜਾ ਫਲਾ ਹੈਗਾ ਸਿਸਟਮ ਦੇ ਵਿੱਚ। ਅਗਲੀ ਖਬਰ ਵੱਲ ਚਲੀਏ, ਇੱਕ arizona ਤੋਂ ਆ ਰਹੀ ਹੈ। arizona ਦੇ ਵਿੱਚ ਇੱਕ bar ਦੇ ਉੱਤੇ raid ਕੀਤੀ ਗਈ ਪੁਲਿਸ ਵੱਲੋਂ। ਅ, ਕਹਿੰਦੇ ਵੀ ਦੋ ਸੌ ਉਣੰਜਾ ਦੇ ਕਰੀਬ ਲੋਕਾਂ ਨੂੰ ਅਰੈਸਟ ਕੀਤਾ ਗਿਆ। ਉਹਨਾਂ 'ਚ ਮੈਜੋਰਟੀ ਦੇ ਵਿੱਚ ਅੰਡਰ ਏਜ ਲੋਕ ਡਰਿੰਕ ਕਰਦੇ ਸੀ। ਅ, ਟੈਂਪੀ ਟੈਵਰਨ ਜੋ arizona ਦੇ ਵਿੱਚ ਹੈਗਾ, ਉੱਥੇ ਇੱਕ ਸੌ ਸਤਾਹਠ ਲੋਕਾਂ ਨੂੰ ਅ, ਪਹਿਲਾਂ ਅਪ੍ਰੈਲ ਮਹੀਨੇ ਦੇ ਵਿੱਚ ਵੀ ਅਟੈਕ ਜਿਹੜਾ ਅਰੈਸਟ ਕੀਤਾ ਗਿਆ ਸੀ, ਹੁਣ ਦੁਬਾਰਾ ਕੀ ਫੇਰ ਲੋਕਾਂ ਨੂੰ ਅਰੈਸਟ ਕੀਤਾ ਗਿਆ। Arizona Department of Liquor and Tempe Police Department ਨੇ ਇਹ ਜੁਆਇੰਟ ਆਪਰੇਸ਼ਨ ਕੀਤਾ ਸੀ। ਅ, ਕਹਿੰਦੇ ਵੀ ਅੰਡਰ ਏਜ ਜੋ ਅ, ਲੋਕ ਡਰਿੰਕ ਕਰਦੇ ਆ, ਇਹ ਇੱਕ ਨਾਲ ਤਰ੍ਹਾਂ ਦੇ ਨਾਲ ਬਹੁਤ ਵੱਡਾ ਕ੍ਰਾਈਮ ਹੈਗਾ। ਸੋ ਜਿੱਥੇ ਹੁੰਦੀ ਆ, ਉਹਨਾਂ ਦੇ ਉੱਤੇ ਵੀ ਜਿਹੜੇ ਚਾਰਜੇਸ ਲਾਏ ਜਾਂਦੇ ਹੈਗੇ। ਦੋ ਸੌ ਉਣੰਜਾ ਲੋਕਾਂ ਨੂੰ ਅਰੈਸਟ ਕੀਤਾ ਗਿਆ, ਦੋ ਸੌ ਛਿਆਲੀ ਲੋਕਾਂ ਨੂੰ ਸਾਈਟ ਕੀਤਾ ਗਿਆ। ਅ, ਟੈਂਪੇ ਟੈਵਰਨ ਜੋ ਆ, ਉਹਨਾਂ ਨੇ ਇਹ ਕਿਹਾ ਵੀ ਅਸੀਂ ਬਿਲਕੁਲ ਅਥਾਰਟੀਜ਼ ਦੇ ਨਾਲ ਕੋਆਪਰੇਟ ਕਰਦੇ ਹਾਂ। ਸੋ ਅੰਡਰ ਏਜ ਡਰਿੰਕਿੰਗ ਨੂੰ ਲੈ ਕੇ ਅੰਡਰ ਏਜ ਲੋਕਾਂ ਨੂੰ ਸ਼ਰਾਬ ਦੇਣ ਵਾਲਿਆਂ ਨੂੰ, ਉਹਨਾਂ ਨੂੰ ਵੀ ਜਿਹੜੀ ਟਿਕਟ ਮਿਲਦੀ ਹੈਗੀ ਆ। ਆਪਾਂ ਪਿਛਲੇ ਸਮੇਂ 'ਚ ਤੁਹਾਡੇ ਨਾਲ ਡਿਸਕਸ ਕਰ ਚੁੱਕੇ ਹਾਂ, ਬਹੁਤ ਸਾਰੇ ਆਪਣੇ Punjabi ਭੈਣ ਭਰਾਵਾਂ ਦੇ gas station, liquor store, grocery store, seven eleven ਹੈਗੇ ਆ। ਬਹੁਤ ਸਾਰੇ ਲੋਕ ਜਿਹੜੇ ਕੰਮ ਕਰਦੇ ਆ, ਕਈ ਵਾਰੀ ਬਾਈ ਮਿਸਟੇਕ ਜੇ ਕਿਸੇ ਨੂੰ ਤੁਸੀਂ ਅੰਡਰ ਏਜ ਨੂੰ ਜਿਹੜੀ ਸ਼ਰਾਬ ਦੇ ਦਿੰਦੇ ਹੈਗੇ ਆ ਤੇ ਜੇ ਤੁਹਾਨੂੰ ਟਿਕਟ ਇਸ਼ੂ ਹੋ ਜਾਏ ਤੇ ਤੁਹਾਡਾ ਇਮੀਗ੍ਰੇਸ਼ਨ ਸਟੇਟਸ ਦੇ ਉੱਤੇ ਬੜਾ ਵੱਡਾ ਅਸਰ ਉਹਦਾ ਪੈਂਦਾ ਆ, ਫਾਈਨ ਤਾਂ ਹੁੰਦਾ ਹੀ ਹੈਗਾ ਆ। ਸੋ ਇੱਦਾਂ ਦੀ ਜਿਹੜੀ ਚੀਜ਼ ਆ, ਉਹ ਤੋਂ ਬਚਣਾ ਚਾਹੀਦਾ ਹੈਗਾ। ਸੋ ਹੁਣ ਦੇਖੋ ਵੀ ਅ, ਇੱਕ bar ਦੇ ਵਿੱਚ ਢਾਈ ਸੌ ਬੰਦਾ ਜਿਹੜਾ ਹੈ ਉਹ ਅੰਡਰ ਏਜ ਜਿਹੜੇ ਉਹਨਾਂ ਨੂੰ ਸ਼ਰਾਬ ਉਹ ਦੇਈ ਜਾਂਦੇ ਸੀ। ਸੋ ਕਿੱਡਾ ਵੱਡਾ ਇਹ ਜਿਹੜਾ ਫਲਾ ਹੈਗਾ ਸਿਸਟਮ ਦੇ ਵਿੱਚ।